ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ। ਅੱਜ ਬਾਈ ਸੁਭਾਸ਼ ਕੋਲੇ ਪਹੁੰਚੇ ਆ। ਬਾਈ ਕੋਲੇ ਤਿੰਨ ਨਗ ਆ ਤੇ ਬਾਕੀ ਡਿਟੇਲ ਲੈਂਦੇ ਆ ਬਾਈ ਤੋਂ ਸਾਰੀ ਗਾਈਆਂ ਬਾਰੇ। ਦੋ ਸੂਈਆਂ ਹੋਈਆਂ ਤੇ ਇੱਕ ਗੱਭਣ ਆ। ਤੇ ਬਾਕੀ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਆਲ ਤੇ ਸੈੱਟ ਕਰ ਲਓ। ਤੇ ਕਰਦੇ ਆ ਆਜੋ ਗੱਲਬਾਤ ਬਾਈ ਨਾਲ, ਪੁੱਛਦੇ ਆ ਪਸ਼ੂਆਂ ਬਾਰੇ ਸਾਰੀ ਡਿਟੇਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੇਅੰਤ ਬਾਈ, ਕੀ ਹਾਲ ਆ?
ਹੋਰ ਠੀਕ ਹੈ ਜੀ?
ਬਹੁਤ ਵਧੀਆ ਬਾਈ।
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਸਾਰਾ।
ਨਾਮ ਬਾਈ ਸੁਭਾਸ਼ ਆ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆਪਣੂ ਰਾਮਪੁਰਾ ਫੂਲ ਕਾ ਜੀ।
ਠੀਕ ਹੈ ਜੀ, ਤੇ ਆਪਣਾ ਮੋਬਾਈਲ ਨੰਬਰ ਜੀ?
8196615435।
ਠੀਕ ਹੈ ਜੀ, ਤੇ ਕਿੰਨੇ ਨਗ ਆਪਣੇ ਕੋਲ? ਤਿੰਨ ਹੈ ਜੀ?
ਬਾਈ ਤਿੰਨ ਨਗ ਆ, ਦੋ ਤਾਜ਼ੀਆਂ ਸੂਈਆਂ ਆ, ਅੱਜ ਸੁਬਾਹ ਸੂਈ ਆ।
ਠੀਕ ਹੈ ਜੀ।
ਤੇ ਆਹ ਕੱਲ੍ਹ ਦੀ ਸੂਈ ਆ ਬਾਈ।
ਤੇ ਇਧਰਲੇ ਪਾਸੋਂ ਆਪਾਂ ਤਾਜੀ ਤੋਂ ਕਰ ਲਓ, ਵੈੜ ਤੋਂ ਡਿਟੇਲ। ਕੀ ਡਿਟੇਲ ਹੈ ਜੀ ਇਹਦੀ?
ਦੂਜਾ ਸੂਆ ਬਾਈ।
ਠੀਕ ਹੈ ਜੀ।
ਸੁਬਾਹ ਸੂਈ ਆ।
ਹਾਂਜੀ।
ਜੇਰ ਦੀ ਆਪਣੇ ਕੋਲੇ ਸਾਰੀ ਵੀਡੀਓ ਹੈਗੀ ਆ।
ਠੀਕ ਹੈ, ਜੇਰ ਦੀ ਆਪਣੇ ਕੋਲ ਵੀਡੀਓ ਹੈਗੀ ਸਾਰੀ।
ਹਾਂ, ਤੇ ਜਰਸੀ ਵੱਛੀ ਬਹੁਤ ਚੰਗੀ।
ਤੇ ਬੱਚਾ ਮਗਰ ਵੱਛੀ ਹੈ ਜੀ?
ਵੱਛੀ ਆ ਬਾਈ, ਵੱਛੀ।
ਦੇਖੋ ਜੀ।
ਕੁਆਲਿਟੀ ਬਹੁਤ ਆ।
ਜਰਸੀ ਵੱਛੀ ਆ, ਬਹੁਤ ਸੋਹਣੀ, ਚੰਗੇ ਰੰਗ ਪ੍ਰਿੰਟ ਦੀ ਆ। ਤੇ ਤੋਰ ਲਓ ਬਾਈ, ਬਾਹਰ ਖੋਲ ਲਓ। ਤੇ ਕਿੰਨੇ ਕੁ ਦੁੱਧ ਦੇਣ ਦੀ ਕਪੈਸਿਟੀ ਹੈ ਬਾਈ?
ਦੁੱਧ 17-18 ਕਿਲੋ ਬੇਅੰਤ ਆਰਾਮ ਨਾਲ ਦੇ ਦੂ ਬਾਈ।
ਠੀਕ ਹੈ ਜੀ।
ਬਾਕੀ ਹੁਣ ਚੋਈ ਵੀ ਆ।
ਹਾਂ, ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ, ਮੋਟਾ ਮੋਟਾ ਥਣ ਆ, ਹੱਥ ਦੀ ਚਵਾਈ ਵਾਲਾ। ਤੇ ਬਾਕੀ ਲੇਵਾ ਲੂਵਾ ਬਹੁਤ ਸੋਹਣਾ, ਫਿਟਿੰਗ ਵਾਲਾ ਲੇਵਾ, ਰੰਗ ਪ੍ਰਿੰਟ ਵੀ ਸੋਹਣਾ ਤੇ ਚੰਗੇ ਪ੍ਰਿੰਟ ਵਾਲੀ ਹੈ। ਤੇ ਥਣ ਥੁਣ ਬਹੁਤ ਸੋਹਣਾ, ਮੇਨ ਗੱਲ ਥਣ ਲੇਵੇ ਦੀ ਹੁੰਦੀ ਆ। ਥਣ ਮੋਟਾ ਮੋਟਾ, ਹੱਥ ਦੀ ਚਵਾਈ ਵਾਲਾ ਥਣ ਦੇਖੋ। ਬਾਕੀ ਬਾਈ ਸੀਲ ਠੰਡੀ ਹੈ ਚੋਣ ਚਾਣ ਨੂੰ?
ਜਮਾਂ ਬੇਅੰਤ ਹੈ ਨਾ, ਖੱਟਾ ਮਖਿਆਲ ਮਾਰਦੀ ਆ।
ਠੀਕ ਹੈ ਜੀ।
ਧਾਰਾਂ ਮਾਰ ਦਿੰਦੇ ਆ।
ਠੀਕ, ਹਾਂ, ਧਾਰਾਂ ਧੁਰਾਂ ਮਾਰ ਦਿਓ। ਤੇ ਵੇਖੋ ਲੇਵੇ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ ਤੇ ਜੇਰ ਜਮਾ ਓਕੇ ਹੈ ਜੀ।
ਜੇਰ ਦੇ ਆਪਣੇ ਸਾਰੇ ਬੇਅੰਤ ਪੂਰਾ ਪੂਰਾ ਵੀਡੀਓ ਆ।
ਠੀਕ ਹੈ ਜੀ, ਦੇਖੋ ਥਣ ਥੁਣ ਬਹੁਤ ਸੋਹਣਾ। ਤੇ ਬਾਕੀ ਬਾਈ ਕਹਿੰਦਾ ਆਪਾਂ ਧਾਰਾਂ ਮਰਾ ਕੇ ਵਿਖਾਈ ਦਿੰਨੇ ਆ ਸਾਰਿਆਂ ਨੂੰ। ਤੇ ਸਾਰੀ ਗੱਲਬਾਤ ਉਹ ਕਈ ਵਾਰੀ ਕਿਸੇ ਭੈਣ ਭਰਾ ਨੇ ਕੋਈ ਦੂਰੋਂ ਆਉਣਾ। ਦੇਖੋ ਜੀ, ਚਵਾਈ ਬਹੁਤ ਸੋਹਣੀ ਹੈ ਬਾਈ, ਹੈ ਨਾ?
ਰੂੰ ਵਰਗੀ ਪੋਲੀ ਹੈ ਬੇਅੰਤ। ਖੱਟਾ ਬੋਲਾ ਮਖਿਆਲ ਮਾਰਦੀ ਆ।
ਦੇਖੋ ਜੀ, ਸਹੀ ਗੱਲ ਆ ਬਾਈ ਦੀ। ਤੇ ਬਾਈ ਕਹਿੰਦਾ ਬਾਕੀ ਬਾਈ ਬੋਲਾ ਸਵੇਰੇ ਕੱਢਿਆ ਸੀ ਕੁਛ?
ਬਾਈ 4-5 ਕਿਲੋ ਬੋਲਾ ਚੋਇਆ ਵਾ।
ਬਾਈ ਕਹਿੰਦਾ 4-5 ਕਿਲੋ ਬੋਲਾ ਸਵੇਰੇ ਚੋਤਾ ਸੀ ਕੁਛ। ਬਾਕੀ ਜੇਰ ਪੈਣ ਤੋਂ ਪਹਿਲਾਂ ਵੀ ਚੋ ਦਿੰਦਾ ਬੰਦਾ, ਕਿਉਂ ਇੰਨਾ ਵੀ ਆਣ ਹੀ ਹੁੰਦੀ ਹੈ ਪਸ਼ੂ ਨੂੰ, ਬਹਿਣਾ ਕਰਨਾ ਸੌਖਾ ਹੋ ਜਾਂਦਾ ਪਸ਼ੂ ਨੂੰ। ਤੇ ਬਾਕੀ ਕਿੰਨਾ ਪਾ ਦੂ ਬਾਈ ਦੁੱਧ ਇਹ?
ਦੁੱਧ 17-18 ਕਿਲੋ ਪਾ ਦੂ ਬੇਅੰਤ।
ਠੀਕ ਹੈ ਜੀ।
ਹਾਂ, ਬਰੀਕਾਂ ਬਰੀਕਾਂ ਬਹੁਤ।
ਹਾਂ, ਲੇਵੇ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ, ਥਣ ਥੁਣ ਬਹੁਤ ਸੋਹਣਾ ਲੱਗਿਆ। ਤੇ ਬਾਈ ਇਹਦੀ ਫਿਰ ਡਿਮਾਂਡ ਆਪਾਂ ਕੀ ਕਰਦੇ ਆ ਜੀ?
ਇਹ 65,000 ਰੁਪਏ ਦੇ ਦਾਂਗੇ ਬੇਅੰਤ।
ਤੇ ਮਾਣ ਤਾਨ ਹੋ ਜੂ ਜੀ ਘਰੇ ਆ ਕੇ?
ਕੋਈ ਨਹੀਂ, ਕਰ ਦਾਂਗੇ ਜਿਹੜਾ ਭੈਣ ਭਰਾ ਆਊਗਾ।
ਠੀਕ ਹੈ ਜੀ। ਬਾਕੀ ਪਿੱਛੇ ਬੱਚਾ ਬਹੁਤ ਸੋਹਣੀ ਹੈ, ਆਉਂਦੇ ਸਾਲ ਨੂੰ ਵੱਛੀ ਨੇ ਬਣ ਜਾਣਾ ਤੇ ਬਹੁਤ ਸੋਹਣੀ ਵੱਛੀ ਹੈਗੀ ਦੇਖੋ।
ਹਾਂਜੀ, ਆਪਾਂ ਫਿਰ ਦੂਜੇ ਨੰਬਰ ਤੇ ਦਿਖਾਓ ਜੀ। ਗੱਭਣ ਆ ਜੀ ਵੈੜ?
ਦੂਜੇ ਨੰਬਰ ਤੇ ਗੱਭਣ ਆ ਬੇਅੰਤ।
ਕੱਦ ਕਾਠ ਬਹੁਤ ਵੱਡਾ ਜੀ ਵੈੜ ਦਾ, ਹੈ ਨਾ?
ਵੱਡੀ ਆ ਪੂਰੀ ਡਬਲ ਆ।
ਹਾਂ, ਸਾਈਜ਼ ਬਹੁਤ ਵੱਡਾ, ਬਾਡੀ ਬਣਤਰ ਬਹੁਤ ਸੋਹਣੀ ਹੈ। ਕੀ ਡਿਟੇਲ ਹੈ ਜੀ ਇਹਦੀ?
ਇਹ ਬਾਈ ਦੂਜਾ ਸੂਆ, ਇਹ ਇੱਕ ਹਫ਼ਤੇ ਦੀ ਕੱਚੀ ਆ।
ਠੀਕ ਹੈ ਜੀ।
ਤੇ ਇਹਦਾ ਬੇਅੰਤ ਮਾਲਕਾਂ ਨੇ ਦੱਸਿਆ 20-21 ਕਿਲੋ ਦੁੱਧ ਚੋਇਆ ਵਾ।
ਠੀਕ ਹੈ, ਪਲੂਨ ਦਾ।
ਹਾਂ, ਐਤਕੀਂ ਦੇ ਵੀ ਦਊ 24-25 ਕਿਲੋ ਦੁੱਧ ਬੜੇ ਆਰਾਮ ਨਾਲ।
ਐਤਕੀ 24-25 ਕਿਲੋ ਬਾਈ ਕਹਿੰਦਾ ਦੁੱਧ ਦੇ ਦੂ, 20-21 ਕਿਲੋ ਪਲੂਨ ਦਾ ਦੁੱਧ ਦਿੱਤਾ ਹੋਇਆ। ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ।
ਤੇ ਕੱਦ ਬੇਅੰਤ ਵੇਖ ਲਾ। ਹਾਂ, ਤੇ ਕੱਦ ਵੇਖ ਲਾ ਪੂਰੇ ਡਬਲ ਦੀ ਆ।
ਕੱਦ ਪੂਰਾ ਫੁੱਲ ਵੱਡਾ ਸਾਈਜ਼ ਆ ਬਾਈ, ਕੋਈ ਛੋਟੀ ਮੰਨ ਕੇ ਨਾ ਵੀਰ ਭਰਾ ਗੱਲਬਾਤ ਕਰੇ ਤੇ ਪੂਰਾ ਵੱਡਾ ਸਾਈਜ਼ ਆ। ਦੇਖੋ ਮੂੰਹ ਮੱਥੇ ਦੀ, ਬਾਕੀ ਥੋੜੀ ਸਿੰਗ ਦੀ ਫੋਟ ਆ, ਹੈ ਨਾ ਬਾਈ?
ਇੱਕ ਇੱਕ ਹੀ ਆ ਬੇਅੰਤ, ਉਹ ਵਾਲਾ ਅਗਲਾ ਦੇਖ ਲੈ ਹਨਾ।
ਹਾਂ, ਥੋੜੀ ਸੋ ਇਹ ਦਾਗਣ ਦੂਗਣ ਚ ਕਈ ਵਾਰੀ ਮਾੜਾ ਮੋਟਾ ਹੋ ਜਾਂਦਾ।
ਹਾਂ ਹਾਂ,
ਤੇ ਥਣ ਥੁਣ ਇਹਦਾ ਵੀ ਬਹੁਤ ਸੋਹਣਾ।
ਬਹੁਤ ਚੰਗਾ, ਬਹੁਤ ਕੁਆਲਿਟੀ ਹੈ।
ਹਾਂ, ਚਾਰੇ ਥਣ ਨਿਖੜਵੇਂ, ਪੂਰੀ ਗੈਪ ਤੇ ਗਲਾਸਾਂ ਵਰਗਾ ਮੋਟਾ ਮੋਟਾ ਥਣ।
ਸਾਂਭੀ ਨਹੀਂ ਕਿਸੇ ਨੇ 1.25 ਲੱਖ ਦੀ ਬੈਠ ਤੇ।
ਬਾਕੀ ਲੇਵੇ ਦੀ ਬਣਤਰ ਕੁਆਲਿਟੀ ਬਹੁਤ ਆ ਵੈੜ ਦੀ। ਕੱਦ ਕਾਠ ਪੂਰਾ ਵੱਡਾ ਤੇ ਲੇਵੇ ਤੇ ਨਾੜਾਂ ਨੂੜਾਂ ਦੇਖੋ ਦੋਸਤੋ, ਦੇਖੋ ਐ ਪੂਰੀਆਂ ਲੇਵੇ ਨਾੜਾਂ ਨਾਲ ਗੁੰਦਿਆ ਪਿਆ।
ਸਾਂਭ ਵਾਲੇ ਪਾਸੋਂ ਰਹਿ ਗਈ ਥੋੜੀ ਜਿਹੀ।
ਚੰਗਾ ਦੁੱਧ ਦੇਣ ਦੀ ਬਾਈ ਕਹਿੰਦਾ ਕਪੈਸਿਟੀ ਆ, 24-25 ਕਿਲੋ ਬਾਈ ਕਹਿੰਦਾ ਦੁੱਧ ਪਾ ਦੂਗੀ। ਰੰਗ ਪ੍ਰਿੰਟ ਪੂਰਾ ਬਹੁਤ ਸੋਹਣਾ ਤੇ ਸਾਈਜ਼ ਸੂਜ਼ ਥਣਾਂ ਦਾ ਪੂਰਾ ਇੱਕ ਨੰਬਰ ਕੁਆਲਿਟੀ, ਸੀਲ ਠੰਡੀ ਹੈ।
ਠੰਡੀ ਸੀਲ ਬਰਫ ਵਾਲੀ।
ਤੇ ਬਾਈ ਫਿਰ ਇਹਦੀ ਡਿਮਾਂਡ ਜੀ?
ਇਹ 72,000 ਰੁਪਏ ਦੀ ਦੇ ਦਾਂਗੇ, ਅੱਜ ਦਾ ਮੁੱਲ ਆ ਕੱਚੀ ਕੱਚੀ ਦਾ।
ਠੀਕ ਹੈ, ਠੀਕ ਹੈ, ਕਿਹੜਾ ਮਾਨਤਾਨ ਹੋ ਜੂ ਜੇ ਕੋਈ ਆਇਆ ਬੰਦਾ?
ਜਿੱਦਣ ਤਿਆਰ ਹੋਊਗੀ ਫਿਰ ਮੁੱਲ ਹੋਰ ਹੋਊਗਾ ਹਨਾ। ਹਾਂ ਹਾਂ, ਮਾਨ ਤਾਨ ਕਰ ਦਾਂਗੇ ਬਾਈ।
ਬਾਈ ਕਹਿੰਦੇ 72,000 ਰੁਪਏ ਡਿਮਾਂਡ ਆ ਕੱਚੀ ਕੱਚੀ ਦੀ। ਜਿੱਦੇ ਵੈੜ ਸੂ ਪਈ ਤੇ ਐਨ ਦਿਨਾਂ ਤੇ ਆਈ ਵੈੜ ਨੇ ਰੰਗ ਹੋਰ ਹੀ ਕਰਨੇ ਆ। ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਆ, ਖੁੱਚਾਂ ਤੋਂ ਉੱਪਰ ਲੇਵਾ, ਮੋਟਾ ਮੋਟਾ ਥਣ ਆ। ਤੇ 72,000 ਚੋਂ ਬਾਈ ਕਹਿੰਦਾ ਆਪਾਂ ਮਾਨਤਾਨ ਕਰ ਦਾਂਗੇ। ਤੇ ਤੀਜੇ ਨੰਬਰ ਤੇ ਜੀ?
ਇਹ ਕਹਿੰਦੇ ਇਹ ਕੱਲ ਸੂਈ ਆ ਬਾਈ, ਇਹਦੇ ਮਗਰ ਵੀ ਵੱਛੀ ਆ, ਵੱਛੀ ਦੀ ਕੁਆਲਿਟੀ ਬਹੁਤ ਆ।
ਠੀਕ ਹੈ ਜੀ। ਤੇ ਬੱਚਾ ਇਹਦੇ ਮਗਰ ਵੀ ਵੱਛੀ ਹੈ, ਬਲੈਕ ਕਲਰ ਦੀ ਵੱਛੀ ਆ, ਬਹੁਤ ਸੋਹਣੀ ਚੰਗੀ ਜਰਸੀ ਦਾ ਕ੍ਰਾਸ ਆ।
ਜਰਸੀ ਦਾ ਹੀ ਇਹਦੇ ਭਰਾ ਵੀ।
ਹਾਂਜੀ, ਸਹੀ ਗੱਲ ਹੈ।
ਹਾਂ,
ਤੇ ਬਾਕੀ ਇਹਦੀ ਵੀ ਲੇਵੇ ਲੂਵੇ ਦੀ ਕੁਆਲਿਟੀ ਬਹੁਤ ਚੰਗੀ ਆ ਬਾਈ, ਸੀਲ ਠੰਡੀ ਆ।
ਬਾਹਲੀ ਫੀਡਿੰਗ ਬਹੁਤ ਚੰਗੀ ਆ, ਠੰਡੀ ਠੰਡੀ ਬਰਫੀ ਆ।
ਤੇ ਇਹ ਬਾਈ ਕਿੰਨੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਕੱਲ ਸੂਈ ਆ ਬੇਅੰਤ।
ਅੱਛਾ, ਇਹ ਕੱਲ ਸੂਈ ਆ।
ਹਾਂ, ਜੇਰ ਜੂਰ ਦੀ ਆਪਣੀ ਦੋਵਾਂ ਗਾਈਆਂ ਦੀ ਵੀਡੀਓ ਆਪਣੇ ਕੋਲੇ ਆ।
ਤੇ ਜੇਰ ਜੂਰ ਦੀ ਓਕੇ ਜੀ? ਠੀਕ ਹੈ ਜੀ। ਬਾਈ ਕਹਿੰਦਾ ਵੀ ਜੇਰ ਦੀ ਆਪਣੇ ਕੋਲੇ ਵੀਡੀਓ ਹੈਗੀ ਆ, ਤੇ ਜਿਹੜੇ ਵੀਰ ਭਰਾ ਦੇ ਫਿੱਟ ਹੋਵੇ ਵੀਡੀਓ ਮੰਗਾ ਸਕਦਾ। ਤੇ ਬਾਕੀ ਬੂਥੀ ਬਾਥੀ ਬਹੁਤ ਸੋਹਣੀ ਵੱਛੀ ਦਾ, ਇਹਦਾ ਵੀ ਸੋਹਣਾ ਰੰਗ ਪ੍ਰਿੰਟ। ਥਣ ਥੁਣ ਮੇਨ ਗੱਲ ਥਣ ਲੇਵੇ ਦੀ ਹੁੰਦੀ ਹੈ, ਤੇ ਥਣ ਲੇਵਾ ਇਹਦਾ ਵੀ ਪੂਰਾ ਇੱਕ ਨੰਬਰ, ਐ ਲੇਵਾ ਫਸਿਆ ਪਿਆ।
ਠੰਡੀ ਤਾਂ ਇੰਨੀ ਹੈ ਤੇ ਛੱਡ ਕਰ।
ਨਾਲੇ ਬਾਈ ਕਹਿੰਦਾ ਹਜੇ ਊਂ ਵੀ 1-1.5 ਦਾ ਟਾਈਮ ਹੈ, ਤੇ ਸ਼ਾਮ ਤੱਕ ਇਹਨੇ ਹੋਰ ਵੀ ਲੇਵੇ ਦੀ ਕੁਆਲਿਟੀ ਨਿਖੇਰ ਕੇ ਲਿਆਉਣੀ ਹੈ ਵੈੜ ਨੇ।
ਹਾਂ,
ਦੇਖੋ ਮੋਟਾ ਮੋਟਾ ਥਣ ਆ, ਗਲਾਸਾਂ ਵਰਗਾ ਹੱਥ ਦੀ ਚੁਆਈ ਵਾਲਾ। ਬਾਕੀ ਲੇਵੇ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ, ਬਰੀਕ ਪੂਰੀਆਂ ਨਾੜਾਂ। ਇਹ ਬਾਈ ਕਿੰਨਾ ਕੁ ਪਾ ਦੂਗੀ ਦੁੱਧ?
ਦੁੱਧ ਦਾ ਬੰਦ ਅਗਲੇ ਦੀ ਸੇਵਾ ਹਨਾ।
ਹਾਂ, ਬਾਕੀ ਤਾਂ ਸੇਵਾ, ਬਾਕੀ ਊਂ ਠੀਕ ਹੈ, ਸਹੀ ਗੱਲ ਆ ਬਾਈ।
ਤੇ ਅੰਦਾਜ਼ਾ ਆਪਣਾ ਵੀ 20-22 ਕਿਲੋ ਦੁੱਧ ਬੈਠ ਨੇ ਪਾਉਣ ਦਾ ਹੱਕ ਆ।
ਬਾਈ ਕਹਿੰਦਾ 20-21 ਕਿਲੋ ਦੁੱਧ ਇਹ ਆਰਾਮ ਨਾਲ ਪਾ ਦੂਗੀ। ਬਾਕੀ ਅਗਲੇ ਦੀ ਸੇਵਾ, ਚੰਗੀ ਸੇਵਾ ਹੋਈ ਤਾਂ ਵੱਧ ਵੀ ਕੱਢ ਸਕਦਾ, ਤੇ ਜੇ ਕੋਈ ਪਾਇਆ ਹੀ ਨਾ ਕਿਸੇ ਨੇ ਕੁਛ ਫਿਰ ਬਾਈ ਘੱਟ ਵੀ ਸਕਦਾ।
ਹਾਂ,
ਬਾਕੀ ਵੱਛੀ ਦੀ ਬੂਥੀ ਬਾਥੀ ਬਹੁਤ ਸੋਹਣੀ ਹੈ, ਨਸਲ ਕੁਆਲਿਟੀ ਚੰਗੀ ਆ, ਤੇ ਥਣ ਥੁਣ ਵੀ ਪੂਰਾ ਸੋਹਣਾ। ਬਾਈ ਜੀ ਇਹਦੀ ਕੀ ਡਿਮਾਂਡ ਆ ਜੀ?
ਇਹ 75,000 ਰੁਪਏ ਦੇ ਦਾਂਗੇ ਬਾਈ,
ਠੀਕ ਹੈ, ਬਾਕੀ ਮਾਨਤਾਨ ਹੋ ਜੂ ਘਰੇ ਆਏਗਾ ਤਾਂ?
ਮਾਨ ਤਾਨ ਕਰ ਦਾਂਗੇ। ਹਾਂ,
ਬਾਈ ਕਹਿੰਦਾ 75,000 ਰੁਪਏ ਦੀ ਦੇ ਦਾਂਗੇ, ਬਾਕੀ ਮਾਨਤਾਨ ਮੌਕੇ ਤੇ ਹੋ ਜੂਗਾ।
ਤੇ ਦੇਖੋ ਥਣ ਥੁਣ ਪੂਰਾ ਸੋਹਣਾ, ਸੀਲ ਠੰਡੀ। ਇਹਦੀਆਂ ਬਾਈ ਧਾਰਾਂ ਮਾਰ ਦੰਦੇ।
ਮਾਰ ਦਿੰਦੇ ਆ ਇਹਦਾ, ਕੋਈ ਕੁਛ ਨਹੀਂ ਕਹਿੰਦੀ ਐਂ।
ਠੀਕ ਹੈ ਜੀ। ਦੇਖੋ ਜੀ, ਚਵਾਈ ਇੱਕ ਨੰਬਰ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਸੀਲ ਠੰਡੀ। ਬਾਈ ਨੇ ਨਾ ਬੱਚਾ ਛੱਡਿਆ ਨਾ ਨਿਆਣਾ ਪਾਇਆ ਤੇ ਵਹਿੜ ਐਨ ਆਰਾਮ ਨਾਲ ਗਾਲਾ ਪੱਟ ਕੇ ਖੜ ਗਈ। ਤੇ ਠੀਕ ਹੈ ਜੀ, ਫਿਰ ਬਾਈ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤੇ ਆਪਣਾ ਨੰਬਰ ਬੋਲ ਦਿਓ ਜੀ ਦੁਬਾਰਾ।
8196015435।
ਠੀਕ ਹੈ ਜੀ। ਤੇ ਜਿਸ ਵੀਰ ਭਾਈ ਨੇ ਇਸ ਤਰ੍ਹਾਂ ਦੀ ਕੋਈ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 62807 79197। ਧੰਨਵਾਦ ਜੀ, ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਵਿੱਚ।